ਬਹੁਤ ਸੋਹਣੇ ਸੂਟ ਆਏ ਨੇ, ਪਿਓਰ ਗਰਮੀ ਵਾਲੇ ਸੂਟ ਜੀ, ਲਿਜ਼ੀ ਬਿਜ਼ੀ ਦੇ ਪ੍ਰਿੰਟ ਸੂਟ ਨੇ, ਡਿਜ਼ਾਈਨ ਬਹੁਤ ਸ਼ਾਨਦਾਰ ਆਏ ਨੇ। ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆ ਗਈ, ਬੈਕ ਵੀ ਪ੍ਰਿੰਟ ਆਊਗੀ ਜੀ, ਪਿਓਰ ਲਿਜ਼ੀ ਬਿਜ਼ੀ ਦੀ ਸਲਵਾਰ ਆਊਗੀ, ਸਲਵਾਰ ਪਲੇਨ ਆ ਗਈ ਜੀ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁਕਿੰਗ ਕਰਵਾ ਲਓ। ਇਹ ਬਹੁਤ ਵੱਡੇ ਫਾਇਦੇ ਨਾਲ ਸੂਟ ਆਏ ਨੇ ਆਪਣੇ ਲਵੇ। ਇਹਦਾ ਸਟਾਕ ਹੈ ਮੇਰੇ ਕੋਲ ਲਿਮਟਿਡ ਜਿਹਾ। ਦੁਪੱਟਾ ਆਊਗਾ ਸੈਮੀ ਪਿਓਰ ਦਾ, ਫੋਰ ਸਾਈਡ ਦੁਪੱਟੇ ਦੇ ਉੱਪਰ ਪੱਟੀ ਆਊਗੀ। ਡਿਜ਼ਾਈਨ ਦੇਖੀ ਚਲੋ, ਦੁਪੱਟੇ ਖੁੱਲੇ ਡੁੱਲੇ ਆਉਣਗੇ ਜੀ। ਡਿਜ਼ਾਈਨ ਬਹੁਤ ਪਿਆਰੇ ਨੇ, ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾਈ ਚਲੋ। ਡਿਜੀਟਲ ਪ੍ਰਿੰਟ ਨੇ ਸਾਰੇ, ਦੇਖੋ ਜੀ, ਪਲੇਨ ਸਲਵਾਰ ਆਊਗੀ, ਪਿਓਰ ਲਿਜ਼ੀ ਬਿਜ਼ੀ ਦੇ ਪ੍ਰਿੰਟ ਦੇ ਸੂਟ ਆਉਣਗੇ ਜੀ। ਡਿਜ਼ਾਈਨ ਬਹੁਤ ਸ਼ਾਨਦਾਰ ਆਏ ਨੇ, ਜਲਦੀ ਜਲਦੀ ਬੁਕਿੰਗ ਕਰਾ ਲਓ ਜੀ। ਸਾਰੀ ਵੀਡੀਓ ਦੇਖੋ, ਰੇਟ ਤੁਹਾਡਾ ਧਮਾਕਾ ਆਫਰ ਹੈ, ਬਹੁਤ ਵਧੀਆ ਵਧੀਆ ਆਫਰ ਦੇ ਵਿੱਚ ਸੂਟ ਆਏ ਨੇ। ਚੁੰਨੀ ਨਾਲ ਆਊ ਸਾਰਿਆਂ ਦੇ ਉੱਪਰ, ਡਿਜੀਟਲ ਪ੍ਰਿੰਟ ਨੇ ਸਾਰੇ ਜੀ, ਰੰਗ ਡਿਜ਼ਾਈਨ ਬਹੁਤ ਸੋਹਣੇ ਨੇ ਸਾਰਿਆਂ ਨਾਲ। ਚੁੰਨੀ ਸੈਮੀ ਪਿਓਰ ਦੀ ਆਊਗੀ, ਫੋਰ ਸਾਈਡ ਪੱਟੀ ਲੱਗੀ ਆਊਗੀ। ਡਿਜ਼ਾਈਨ ਬਹੁਤ ਪਿਆਰੇ ਨੇ। ਪ੍ਰਿੰਟ ਬੈਕ ਆਊਗੀ, ਪ੍ਰਿੰਟ ਕਮੀਜ਼ ਆਊਗੀ, ਸਲਵਾਰ ਪਲੇਨ ਆਊਗੀ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਆਏ ਨੇ ਸਾਰੇ ਡਿਜ਼ਾਈਨ। ਇਹ ਕੋਈ 1200, 1000 ਵਾਲੇ ਡਿਜ਼ਾਈਨ ਨੇ ਸਾਰੇ ਜਿਹੜੇ ਮੇਰੇ ਲਵੇ ਆ ਫਾਇਦੇ ਨਾਲ ਆਏ ਨੇ ਹੁਣ। ਲਓ ਜੀ, ਕਰੀਮ ਕਲਰ ਦੇ ਵਿੱਚ ਆ ਗਿਆ, ਦੇਖੋ ਜੀ, ਫਲਾਵਰ ਦਾ ਪ੍ਰਿੰਟ ਆਊਗਾ, ਬੈਕ ਪ੍ਰਿੰਟ ਆਊਗੀ, ਚੁੰਨੀ ਪਲੇਨ ਆਊਗੀ, ਫੋਰ ਸਾਈਡ ਪੱਟੀ ਆਊਗੀ ਜੀ। ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਜਲਦੀ ਸਕਰੀਨਸ਼ਾਟ ਲਈ ਚਲੋ ਜੀ ਇਹਨਾਂ ਦਾ। ਬਹੁਤ ਸੋਹਣੇ ਡਿਜ਼ਾਈਨ ਨੇ, ਫਰੰਟ ਬੈਕ ਪ੍ਰਿੰਟ ਆਊਗਾ ਜੀ, ਇਹ ਚੁੰਨੀ ਨਾਲ ਆਊਗੀ ਹਰੇਕ ਸੂਟ ਦੇ। ਸੈਮੀ ਪਿਓਰ ਦੀ ਚੁੰਨੀ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਡਿਜ਼ਾਈਨ ਬਹੁਤ ਵਧੀਆ ਫਾਇਦੇ ਵਾਲੇ ਨੇ ਔਰ ਰੇਟ ਬਹੁਤ ਧਮਾਕਾ ਆਫਰ, ਰੇਟ ਤੁਹਾਨੂੰ ਦੱਸੂ ਲਾਸਟ ਦੇ ਵਿੱਚ। ਡਿਜ਼ਾਈਨ ਦੇਖੀ ਚਲੋ ਜੀ ਪਹਿਲਾਂ, ਰੇਟ ਬਹੁਤ ਵੱਡੀ ਆਫਰ ਦੇ ਵਿੱਚ ਆਏ ਨੇ ਜੀ। ਮਹਿੰਦੀ ਕਲਰ ਆ ਗਿਆ ਦੇਖੋ, ਸੁੱਕਾ ਮਹਿੰਦੀ ਦਾ ਕਲਰ ਹੈ, ਬਹੁਤ ਸੋਹਣਾ ਰੰਗ ਹੈ। ਨੈਕਸਟ ਦੇਖੋ, ਨਾਭੀ ਵਾਈਨ ਕਲਰ ਆ ਗਿਆ ਦੇਖੋ ਜੀ, ਬਹੁਤ ਸੋਹਣੇ ਕਰੀਮ ਕਲਰ ਆ ਗਿਆ ਦੇਖੋ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾ ਲਓ ਜੀ। ਔਰ ਪ੍ਰਾਈਸ ਹੈਗਾ ਓਨਲੀ 500 ਰੁਪਏ ਸੂਟ ਜੀ, ਸ਼ਿਪਿੰਗ ਆਨਲਾਈਨ ਪੇਮੈਂਟ 60 ਰੁਪਏ ਇੱਕ ਸੂਟ ਦੀ।